ਇੱਕ Avi Sidhu ਨਾਂ ਦਾ, ਬਾਈ ਫੋਟੋ ਦਿਖਾਈ, Avi Sidhu ਨਾਂ ਦਾ ਬੰਦਾ ਜੋ ਕਿ ਦੋ ਸੌ ਪਰਸੈਂਟ ਝੂਠਾ, ਇਹ ਇੰਗਲੈਂਡ 'ਚ ਰਹਿੰਦਾ, ਇਹ ਇੰਗਲੈਂਡ 'ਚ ਰਹਿੰਦਾ, ਇਹ ਬਲੈਕਮੇਲਰ ਬੰਦਾ। ਇੰਡੀਆ ਦੇ ਵਿੱਚ ਇੱਥੇ ਕਈ ਕੰਪਲੇਂਟਾਂ ਦਿੱਤੀਆਂ ਹੋਈਆਂ ਲੋਕਾਂ ਨੇ। ਸੋ ਮੈਂ ਪਹਿਲੇ ਤੁਹਾਨੂੰ ਉਹਦੀ ਫੋਟੋ ਦਿਖਾਦਾ। Avi Sidhu ਨਾਂ ਹੈ, ਜਮਾਂ ਹੀ ਗੰਦ ਬੰਦਾ, ਗੰਦ ਦਾ ਟੋਕਰਾ ਕਹਿ ਲਓ ਤੁਸੀਂ, ਉਹ ਵੀ ਥੋੜਾ। ਉਹਨੇ ਹੁਣ ਇੱਕ ਵੀਡੀਓ ਬਾਈ ਜੀ ਆਪਣਾ Facebook ਤੇ ਬਣਾ ਕੇ ਪਾਈ ਕਿ ਅਸੀਂ ਜੀ ਲੁਧਿਆਣੇ, ਮੈਂ ਤੁਹਾਨੂੰ ਵੀਡੀਓ ਵੀ ਦਿਖਾਲਦਾ, ਉਹ ਚ ਪਈ ਹੈ WhatsApp ਤੇ ਪਈ, ਅਸੀਂ ਵੀਡੀਓ ਵੀ ਦਿਖਾਲਦਾ ਕਿ ਅਸੀਂ ਇੱਕ ਢਾਬੇ ਤੇ ਬੈਠੇ ਆ ਜੀ, Prinkle ਇੱਥੋਂ ਭੱਜ ਗਿਆ। ਇਦਾਂ ਦੀ ਕੋਈ ਗੱਲ ਨਹੀਂ ਹੈ। ਅੱਜ ਆਹ ਬੰਦਾ, ਪਹਿਲੇ ਤਾਂ ਇਹਦੀ ਦੇਖੋ ਸ਼ਕਲ, ਆਹ ਬੰਦਾ Avi Sidhu ਨਾਂ ਹੈ ਇਹਦਾ। ਇਹ ਮੋਨੇ ਦੀਆਂ ਫੋਟੋਆਂ ਵੀ ਦਿਖਾਉਂਦਾ ਤੁਹਾਨੂੰ, ਆਹ ਦੇਖੋ ਮੋਨੇ ਦੀਆਂ, ਸੋ ਵੀਡੀਓ ਵੀ ਦਿਖਾਉਂਦਾ ਤੁਹਾਨੂੰ। ਇਹ ਜਿਹੜਾ ਬੰਦਾ ਹੈ ਉਹ ਜਮਾਂ ਹੀ ਖੱਚ ਦੀ ਔਲਾਦ ਹੈ, ਖੱਚ ਦੀ, ਠੀਕ ਹੈ ਜੀ।
Prinkle ਟੈਂਪੂ ਨੇ ਟਾਈਮ ਪਾਇਆ ਸੀ,
ਆਹ ਤੇ ਇੱਕ ਮਿੰਟ, ਆਹ ਵੀਡੀਓ ਸੁਣੋ ਧਿਆਨ ਨਾਲ।
Prinkle ਟੈਂਪੂ ਨੇ ਟਾਈਮ ਪਾਇਆ ਸੀ ਲੁਧਿਆਣੇ।
ਕਹਿੰਦਾ ਲੁਧਿਆਣੇ ਟਾਈਮ ਪਾਇਆ ਸੀ। ਦੇਖੋ, ਪਹਿਲੀ ਤਾਂ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਇੱਥੇ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਲੱਗਿਆ ਹੋਇਆ। ਲੁਧਿਆਣੇ ਆਉਣ ਵਾਸਤੇ ਨਾ ਇਹਨਾਂ ਵਰਗੇ ਗੈਂਗਸਟਰਾਂ ਨੂੰ ਸਟੀਲ ਦੇ ਗੁਰਦੇ ਚਾਹੀਦੇ ਆ। ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਜੀ ਦੇ ਹੁੰਦਿਆਂ ਲੁਧਿਆਣੇ ਏਦਾਂ ਜਿੱਦਾਂ ਇਹ ਵੀਡੀਓ ਪਾ ਰਹੇ ਆ ਨਾ ਜੀ, ਆ ਲੁਧਿਆਣੇ ਖਲੇ ਆ, ਲੁਧਿਆਣੇ ਖਲੇ ਆ, ਇੱਥੇ Prinkle ਨਹੀਂ ਆਇਆ,
ਇਹ ਤਾਂ ਵਿਦੇ ਨੇ ਕਿਹਾ ਸੀ।
ਜੇਲੇ ਢਾਬੇ ਤੇ ਅੱਛੀ ਕਿਹਾ ਅੱਛੀ, ਕੋਰਾ ਝੂਠ। ਮੈਂ Avi Sidhu ਨੂੰ ਨਾ ਇੱਕ ਅੱਧਾ ਪਰਸੈਂਟ ਸਹੀ ਸਮਝਦਾ ਸੀ ਬਈ ਯਾਰ ਇਹ ਕੋਈ ਵੀਡੀਓ ਵੂਡੀਓ ਪਾਉਂਦਾ। ਇਹ ਬਾਈ ਜੀ ਇਹ ਇਹ ਇਹਦੀ ਨਸਲ ਗੰਦੀ ਹੈ, ਇਹਦੀ ਮੰਮੀ ਤੋਂ ਪਤਾ ਕਰਨਾ ਪੈਣਾ ਵੀ ਇਹਦਾ ਫਾਦਰ ਕਿਹੜਾ ਸੀ। ਇਹਦੀ ਨਸਲ ਗੰਦੀ ਹੈ, ਇਹਨੂੰ ਕੋਈ ਚੱਜ ਦਾ ਬੰਦਾ ਮੇਰੇ ਇਹਨੂੰ ਟੱਕਰਿਆ ਹੀ ਥੱਲੇ ਨੂੰ। ਫੇਕ ਆਈਡੀਆਂ ਬਣਾਉਣਾ, ਲੋਕਾਂ ਨੂੰ ਮਾੜਾ ਬੋਲਣਾ, ਲੋਕਾਂ ਨੂੰ ਤੰਗ ਕਰਨਾ, ਮੱਖੂ ਦਾ ਚਮਚਾ ਇਹ, ਮੱਖੂ ਦਾ। ਅੱਛਾ ਦੇਖੋ ਕਿੱਡਾ ਹਰਾਮੀ ਹੈ, ਇਹਨੂੰ ਐਂ ਲੱਗਦਾ ਸੀ ਵੀ Prinkle ਬੋਲੂਗਾ ਹੀ ਨਹੀਂ ਜਾਂ Prinkle ਉੱਥੇ ਕਮੈਂਟ ਕਰੂਗਾ। ਐਡਾ ਹਰਾਮੀ ਹੈ ਮੇਰਾ। ਐਵੇਂ ਕਿਸੇ ਢਾਬੇ ਤੇ ਖੜ ਕੇ ਬਾਹਰ ਦੋ ਗੱਡੀਆਂ ਦੀ ਵੀਡੀਓ, ਮੇਰੇ ਕੋਲ ਅੰਡੈਵਰ, ਬੱਚੇ ਬੱਚੇ ਨੂੰ ਪਤਾ Prinkle ਕੋਲ ਅੰਡੈਵਰ, ਮਸ਼ਹੂਰ ਬੰਦਾ ਮੈਂ। ਵਰਨਾ ਗੱਡੀ, ਵਰਨਾ ਗੱਡੀ ਵੀਰੇ, ਵਰਨਾ ਗੱਡੀ ਦੀ ਵੀਡੀਓ ਬਣਾ ਕੇ ਨਾ Prinkle ਨਾਲ ਟਾਈਮ ਬੱਲੇ ਅੱਛੀ ਅੱਛੀ ਆ ਗਏ, Prinkle ਆਇਆ ਨੀ। ਉਹ ਜਾਣਦਾ ਤੈਨੂੰ ਮੈਂ Avi Sidhu, ਲੇਲੜੀਆਂ ਕੱਢਦਾ ਤੂੰ ਲੋਕਾਂ ਅੱਗੇ। ਸੁਣ ਲੈ ਗੱਲ, ਤੇਰੇ ਕਾਬੂ ਨਹੀਂ ਆਇਆ Prinkle, ਸੁਣ ਲੈ ਗੱਲ। ਤੂੰ ਕਿੰਨਾ ਕੁਛ ਲਿਖਿਆ ਮੈਨੂੰ, ਤੇਰੀ ਗੱਲ ਗੋਲੀ ਨਹੀਂ। ਮੈਂ ਮੈਂ ਤੇਰੇ ਤੇ ਪਰਚਾ ਕਰਾਉਂ, ਪਰਚਾ ਦਰਜ ਕਰਾਉਂ ਤੇਰੇ ਤੇ, ਤੈਨੂੰ ਛੱਡਦਾ ਨਹੀਂ, ਤੇਰੀ ਮੈਂ ਉਹ ਘੀਸੀ ਕਰਾਉਂ ਪੰਜਾਬੀ ਦੇ ਵਿੱਚ। ਅੱਜ ਲੁਧਿਆਣੇ ਦੇ ਸੰਬੰਧਿਤ ਸੀਨੀਅਰ ਅਫਸਰਾਂ ਨੂੰ ਵੀ ਜਾਣੂ ਕਰਵਾਇਆ, ਜਿਹੜੀ ਇਹਨਾਂ ਨੇ ਮੇਰੀ ਵੀਡੀਓ Facebook ਤੇ ਅੱਠ ਸਾਲ ਪੁਰਾਣੀ ਏਅਰ ਗਨ ਵਾਲੀ ਵੀਡੀਓ ਪਾਈ, ਉਹ ਵੀ ਸਾਰਾ ਦੱਸਿਆ ਮੈਂ, ਸਾਰਾ ਉਹ A to Z ਦੱਸਿਆ ਮੈਂ ਸਾਰਾ ਪੁਲਿਸ ਨੂੰ, ਸੀਨੀਅਰ ਅਫਸਰਾਂ ਨੂੰ ਸਾਰੀ ਸੱਚਾਈ ਜਾਣੂ ਕਰਵਾਈ ਹੈ। ਤੂੰ ਚਿੰਤਾ ਨਾ ਕਰ Avi Sidhu, ਤੇਰਾ ਟਾਈਮ ਮਾੜਾ ਪੁੱਤ ਆਉਣ ਵਾਲਾ, ਤੇਰਾ ਚੱਜ ਦੇ ਬੰਦੇ ਨਾਲ ਵਾਹ ਨਹੀਂ ਪਿਆ। ਤੂੰ ਜਿੱਦਣ ਇੰਡੀਆ ਪੈਰ ਰੱਖਿਆ ਤੈਨੂੰ ਮੈਂ ਦੱਸੂ। ਤੂੰ ਕਹਿੰਦਾ ਮੈਂ ਅਠਾਰਾਂ ਸਾਲ ਤੋਂ ਇੰਡੀਆ ਨਹੀਂ ਆਇਆ, ਇੰਨਾ ਨਹੀਂ ਤੂੰ ਇੰਨਾ ਵੱਡਾ ਗੈਂਗਸਟਰ ਬਣ ਗਿਆ। ਸੁਣ ਲੈ ਗੱਲ ਮੇਰੀ, ਇੰਨਾ ਨਹੀਂ ਆ। ਬਲਜੀਤ ਆਇਆ ਕਹਿੰਦਾ ਉਹ ਲੁਧਿਆਣੇ ਹੋ ਕੇ ਚਲੇ ਗਏ। ਉਹ ਸਾਲੇ ਉਹ ਅਸੀਂ ਆਰਾਮ ਨਾਲ ਬੈਠੇ ਖਾ ਪੀ ਰਹੇ ਹਾਂ, ਅਸੀਂ ਬੈਠੇ ਜਮਾਲਪੁਰ, ਇਹ ਫੁਹਾਰੇ ਵਾਲੇ ਚੌਂਕ ਗਏ ਸੀ। ਮੈਨੂੰ ਦੱਸ, ਤੇਰੀ ਵੀ ਫੋਟੋ ਪਾਉਣਾ ਨਾਲ ਮੈਂ, ਖੜ ਜਾ। ਵੱਡੇ ਬਲਜੀਤ ਦੀ ਖੱਚ ਦੀ ਤੇ ਪੀਲੀ ਸਵੈਟਰ ਲਿਆ। ਅੱਛਾ, ਗੱਲ ਹੈਗੀ ਏਦਾਂ, ਹੁਣ ਤੁਸੀਂ ਸਾਰੇ ਲੋ ਨਜ਼ਾਰੇ। ਦੂਜੀ ਗੱਲ ਬਾਈ, ਕੁਲਦੀਪ ਚਹਿਲ ਮੁਕਤਸਰ ਵਿੱਚ ਡੀਐਸਪੀ ਰਹੇ ਨੇ ਇਹਨਾਂ ਨੇ। ਹਾਂ ਬਾਈ, ਇਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਚੱਕ ਦਿੰਦਾ ਕੰਮ ਉਸਤਾਦ ਆਪਣਾ। ਤੇ ਗੱਲ ਇਹ ਹੈ ਬਈ ਇਹ ਲੁਧਿਆਣੇ ਦੇ ਵਿੱਚ ਕੋਈ ਇਹ ਨਹੀਂ ਕਿ ਵੀ ਇਹ ਦੋ ਕੋੜੀ ਦੇ ਬੰਦੇ ਲੁਧਿਆਣੇ ਜਾ ਕੇ ਕੋਈ ਕ੍ਰਾਈਮ ਕਰ ਲੈਣਗੇ। ਇਹਨਾਂ ਦੀ ਇਹ ਸਾਲੇ ਇਹ ਕੱਛੂ ਕੁੰਬਾ ਤੇ ਜਾਪਾਨੀ ਬੈਠੇ ਖੰਨੇ ਵਾਲੇ ਪਾਸੇ। ਸੁਣ ਲਓ ਗੱਲ। ਚਲੋ ਹੁਣ ਮੈਂ ਕੋਈ ਗੱਲ ਨਹੀਂ ਕਰਨੀ, ਮੈਂ ਜਿਹੜਾ ਸਪਸ਼ਟੀਕਰਨ ਦੇਣਾ ਸੀ ਤੁਹਾਨੂੰ ਦੱਸਤਾ। ਮੈਂ ਫੇਰ ਫੋਟੋ ਦਿਖਾ ਦਿੰਦਾ। ਇਸ ਗੰਦੀ ਨਸਲ ਦੇ ਬੰਦੇ ਤੋਂ ਤੁਸੀਂ ਬਚ ਕੇ ਰਹਿਣਾ। ਇਹ ਕੋਰਾ ਝੂਠਾ ਬੰਦਾ Facebook ਤੇ ਫੇਮ ਲੈਣ ਲਈ ਨਕਲੀ ਆਈਡੀਆਂ ਬਣਾ ਕੇ ਲੋਕਾਂ ਨੂੰ ਦਬਾਉਂਦਾ ਹੈ। ਜਿਹੜੇ ਇਹ ਤੋਂ ਦੱਬ ਦੁੱਬ ਗਏ ਉਹ ਤਾਂ ਠੀਕ ਨੇ, ਜਿਹੜੇ ਮੇਰੇ ਵਰਗੇ ਨਹੀਂ ਦੱਬੇ ਉਹਨਾਂ ਨੂੰ ਫਿਰ ਵਿੱਚ ਬੰਦੇ ਪਾਉਂਦਾ ਵੀ ਜੀ Prinkle ਸਾਡੀ ਮੰਮੀ ਨੇ ਗਾਲਾਂ ਕੱਢਦਾ ਹੈ। ਤੁਹਾਡੀ ਮੰਮੀ ਨੇ ਤੁਹਾਨੂੰ ਜੰਮ ਕੇ ਗਲਤੀ ਕੀਤੀ, ਮੈਂ ਗਾਲਾਂ ਕਿਉਂ ਕੱਢਣੀਆਂ ਉਹਨੂੰ? ਵੈਹੀ ਵਿਚਾਰੀ ਤੋਂ ਜਿੰਦੇ ਤੋਂ ਗਲਤੀ ਹੋ ਗਈ ਉਹਨੂੰ ਗਾਲਾਂ ਕਿਉਂ ਕੱਢਣੀਆਂ? ਮਾਵਾਂ ਤਾਂ ਇੱਕੋ ਜਿਹੀਆਂ ਹੁੰਦੀਆਂ। ਬਸ ਇਹ ਵਾ ਵੀ ਤੁਹਾਡਾ ਬੁੜਾ ਗੰਦਾ ਸੀਗਾ, ਜਿਹੜੇ ਤੁਸੀਂ ਗੰਦੇ ਹੋ। Avi Sidhu, ਬੰਦੇ ਦਾ ਪੁੱਤ ਬਣ ਜਾ, ਸੁਣ ਲੈ ਗੱਲ ਮੇਰੀ, ਬੰਦੇ ਦਾ ਪੁੱਤ ਬਣ ਜਾ, ਝੂਠੀਆਂ ਫੇਕ ਖਬਰਾਂ ਨਾ ਚਲਾ, ਤੈਨੂੰ ਲੋਕਾਂ ਲਾਹਨਤਾਂ ਪਾਣੀਆਂ ਦੱਗੜ ਦੱਲਿਆ। ਸੱਚ ਬੋਲ, ਸੱਚ ਬੋਲ ਕੇ ਤੇਰੀ ਔਕਾਤ ਹੈ ਕਿ ਬਸ ਐਵੇਂ ਹੀ ਰਾ- ਬਠਿੰਡੇ ਰਾਜਪੁਰੇ ਵਾਲੇ ਪਾਸੇ ਕਿਸੇ ਢਾਬੇ ਤੋਂ ਵੀਡੀਓ ਬਣਾ ਲੈਣੀ। ਅੱਛੀ ਇੱਥੇ ਤੈਂ ਬੰਨੇ ਅੱਛੀ Prinkle ਆਇਆ ਨਹੀਂ ਹੈ। Prinkle ਨੂੰ ਜਾਣਦੇ ਲੁਧਿਆਣੇ ਵਾਲੇ। ਐਵੇਂ ਨਾ ਯਬਲੀਆਂ ਮਾਰ, ਯਬਲ ਸਿਆਂ, ਖੋਤੀ ਐ ਤੂੰ, ਖੋਤੀ, ਸਮਝਿਆ ਗੱਲ? Avi Sidhu ਖੋਤੀ, ਤੇਰੀ ਮਾਂ ਵੀ ਪਛਤਾਂਦੀ ਐ ਵੀ ਤੂੰ ਕੀ ਗੰਦ ਜੰਮ ਲਿਆ ਉਹਨੇ। ਇੰਗਲੈਂਡ ਵਾਲੇ ਬੰਦੇ ਤੈਨੂੰ ਲਾਹਨਤਾਂ ਪਾਉਂਦੇ, ਮੈਨੂੰ ਬੜੇ ਫੋਨ ਆਉਂਦੇ ਆ, ਕਹਿੰਦੇ ਇੱਥੇ ਇੰਗਲੈਂਡ 'ਚ ਬੇਇੱਜ਼ਤੀ ਕਰਾਂਦਾ ਫਿਰਦਾ ਗੰਦ। ਕਾਹਤੇ ਆਪਣਾ ਜਲੂਸ ਕਢਾਉਂਦਾ ਹੈ? ਨਾਲੇ ਉਹ ਜਿਨ੍ਹਾਂ ਦਾ ਤੂੰ ਨਾਮ ਯੂਜ਼ ਕਰਦਾ ਉਹ ਸਾਰੀ, ਤੂੰ ਚਿੰਤਾ ਨਾ ਕਰ, ਥੋੜੇ ਦਿਨ ਰੁਕ, ਤੇਰਾ ਮੱਕੂ ਠੱਪਦਾ ਮੈਂ, ਖੜ ਜਾ। ਤੇਰੇ ਪਿੱਛੇ ਜਿਹੜਾ ਉਹ ਹੈਗਾ ਨਾ ਦੂਜਾ ਮੱਖੂ, ਉਹਨੂੰ ਵੀ ਨੱਪਦਾ ਮੈਂ, ਖੜ ਜਾ।